ਵੇਖੋ ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਇਹ ਜਿਹੜਾ ਮੁੱਦਾ ਏ ਮੇਰਾ ਇਕੱਲੇ ਦਾ ਨਹੀਂ ਇਹ ਸਾਰੇ ਹਿੰਦੂਆਂ ਵੀਰਾਂ ਦਾ ਵੀ ਹੈ ਮੁਸਲਮ ਧਰਮ ਦਾ ਵੀ ਹੈ ਇਸਾਈਆਂ ਦਾ ਵੀ ਹੈ ਸਾਰਿਆਂ ਦਾ ਹੀ ਹੈ ਸਿੱਖਾਂ ਦਾ ਤੇ ਹੈ ਹੀ ਹੈ ਸੋ ਜਿਹੜਾ AI ਐਪ ਹੈ ਇਹਦੇ ਸਬੰਧੀ ਅਸੀਂ ਮਾਨਯੋਗ ਡਿਪਟੀ ਕਮਿਸ਼ਨਰ ਫਰੀਦਕੋਟ ਉਹਨਾਂ ਨੂੰ ਅਸੀਂ 10 11 ਦਿਨ ਪਹਿਲਾਂ ਜਿਹੜਾ ਇੱਕ ਮੰਗ ਪੱਤਰ ਸੌਂਪਿਆ ਸੀ ਉਹ ਮੰਗ ਪੱਤਰ ਸੀ ਡੀਸੀ ਸਾਹਿਬ ਰਾਹੀਂ ਪੰਜਾਬ ਸਰਕਾਰ ਨੂੰ ਸਰਦਾਰ ਭਗਵੰਤ ਸਿੰਘ ਜੀ ਮਾਨ ਮੁੱਖ ਮੰਤਰੀ ਪੰਜਾਬ ਤੇ ਸੈਂਟਰ ਸਰਕਾਰ ਦੇ ਜਿਹੜੇ ਪੀਐਮ ਨੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਉਹਨਾਂ ਨੂੰ ਅਸੀਂ ਮੰਗ ਪੱਤਰ ਭੇਜਿਆ ਸੀ ਵੀ ਕਿਰਪਾ ਕਰੋ ਸਾਡੇ ਤੇ ਇੰਨਾ ਪੰਜਾਬ ਦੇ ਨਾਲ ਧੱਕਾ ਨਾ ਕਰੋ ਖਾਸ ਕਰਕੇ ਸਿੱਖਾਂ ਨਾਲ ਧੱਕਾ ਨਾ ਕਰੋ ਜਿਹੜਾ ਹਰਮੰਦਰ ਸਾਹਿਬ ਏਆਈ ਐਪ ਦੇ ਨਾਲ ਢੈਂਦਾ ਨਜ਼ਰ ਆਇਆ ਹੈ ਇਹ ਸਾਡੇ ਜਿਹੜੇ ਸਿੱਖਾਂ ਦੇ ਆ ਹਿਰਦੇ ਉਹ ਉਬਲੁੰਦਰੇ ਗਏ ਆ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਿਨ੍ਹਾਂ ਨੇ ਸਰਬੰਸ ਹਾਰਤਾ 7-9 ਸਾਲ ਦੀ ਉਮਰ ਦੇ ਸਹਬਜ਼ਾਦੇ ਕੁਰਬਾਨ ਕਰਾਤੇ ਗੁਰੂ ਤੇਗ ਬਹਾਦਰ ਸਾਹਿਬ ਦਿੱਲੀ ਦੇ ਚਾਂਦਨੀ ਚੌਕ ਵਿੱਚ ਬਹਿ ਕੇ ਹਿੰਦੂਆਂ ਦੀ ਖਾਤਰ ਬਲੀਦਾਨ ਦਿੰਦੇ ਨੇ ਪੰਜਵੇਂ ਪਾਤਸ਼ਾਹ ਜਿੱਥੋਂ ਸ਼ਹੀਦੀ ਪਰੰਪਰਾ ਦੀ ਨਹੀਂ ਰੱਖੀ ਗਈ ਇਹਨਾਂ ਨੇ ਉਹ ਫੋਟੋਆਂ ਲੈ ਕੇ ਨਿਟ ਤੋਂ ਉਹ ਅਸਲੀ ਵੀਡੀਓ ਬਣਾ ਕੇ ਸਾਡੇ ਸਿੱਖਾਂ ਦੇ ਅੱਗੇ ਪੇਸ਼ ਕੀਤੀਆਂ ਇੰਟਰਨੈਟ ਰਾਹੀਂ ਵੀ ਜੋ ਦੇਖਣਯੋਗ ਨਹੀਂ ਜਦੋਂ ਅਸੀਂ ਦੇਖੀਆਂ ਤੇ ਸਾਡਾ ਮਰਨ ਹੋ ਗਿਆ ਵੀ ਅਸੀਂ ਜਿਉਂ ਕਿਵੇਂ ਰਹੇ ਆ ਸਾਨੂੰ ਮਰ ਜਾਣਾ ਚਾਹੀਦਾ ਸਿੱਖ ਪਹਿਲਾਂ ਵੀ ਗੁਲਾਮ ਸੀ ਅੱਜ ਵੀ ਗੁਲਾਮ ਹੈ ਸੋ ਅਸੀਂ ਜਿਹੜੀਆਂ ਆਵਾਜ਼ਾਂ ਠਾਉਣੇ ਆ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ ਇਨਸਾਫ ਦਵਾਓ ਲੋਥੀਆਂ ਨੂੰ ਗ੍ਰਿਫਤਾਰ ਕਰੋ ਬੰਦੀ ਸਿੱਖ ਸਾਡੇ ਰਿਹਾ ਕਰਦੋ ਉਹ ਤੇ ਇਹਨਾਂ ਨੇ ਕਰਨੇ ਕੀ ਐ ਸਭੋਂ ਸਾਡੇ ਨਾਲ ਐਨਾ ਖਲਵਾਰ ਕੀਤਾ ਜਾ ਰਿਹਾ ਹੈ ਗੁਰੂਆਂ ਦੀਆਂ ਫੋਟੋਆਂ ਨਾਲ ਆਪਸ ਵਿੱਚ ਜੋੜ ਕੇ ਸ਼੍ਰੀਮਾਨ ਬਾਬਾ ਜਰਨੈਲ ਸਿੰਘ ਭਿੰਡਰਾਲਿਆਂ ਦੀਆਂ ਵੋਟੋਂ ਨੂੰ ਆਪਸ ਵਿੱਚ ਜੋੜ ਕੇ ਸ਼ਲੀਲ ਵੀਡੀਓ ਬਣਾ ਕੇ ਸਾਡੇ ਸਾਹਮਣੇ ਲੋਕਾਂ ਦੇ ਅੱਗੇ ਰੱਖਤੀ ਸਾਡੇ ਸਿਰ ਦੇ ਬਲੁੰਦਰੇ ਗਏ ਇਦੋਂ ਸਾਨੂੰ ਚੰਗਾ ਵੀ ਗੋਲੀ ਮਾਰ ਦਿਓ ਅਸੀਂ ਮਰ ਜਾਾਂਗੇ ਪਰ ਸਾਡੇ ਧਰਮ ਨਾਲ ਸਿੱਖ ਨਾਲ ਸੇਖਾ ਨਾਲੇ ਨਾ ਖਲਵਾੜ ਨਾ ਕਰੋ ਤੇ ਅਸੀਂ ਵਾਸ਼ਣ ਮਿਲਿਆ ਵੇਖੋ ਜੀ ਇੱਥੇ ਬੈਠੇ ਸੀ ਅਣਮਿੱਥੇ ਸਮੇਂ ਲਈ ਬੈਠੇ ਸੀ ਮੈਂ ਤੇ ਬੈਠਣ ਨੂੰ ਹਜੇ ਵੀ ਤਿਆਰ ਆ ਮੈਂ ਕੋਈ ਪਿੱਛੇ ਨਹੀਂ ਹਟਣ ਵਾਲਾ ਚਲੋ ਸਾਡੇ ਸਤਕਾਰਯੋਗ ਬਾਬਾ ਜੀ ਬਾਬਾ ਲਖਵੀਰ ਸਿੰਘ ਆਪਣੇ ਬਾਬਾ ਬਿੰਦਰ ਜੀ ਬੁੱਢਾ ਦਲ ਦੇ ਜਥੇਦਾਰ ਬਾਬਾ ਜੀ ਬਾਬਾ ਚਮਕੌਰ ਸਿੰਘ ਜੀ ਭੈਰੂਪਾ ਸਾਡੇ ਯੂਨਾਈਟਿਡ ਦੇ ਨਛੱਤਰ ਸਿੰਘ ਜੀ ਦਬੜੀ ਖਾਨਾ ਕੀ ਦੇ ਕਿਦੇ ਨਾਮ ਲਈਏ ਮਾਨਯੋਗ ਸਪੀਕਰ ਸਾਹਿਬ ਉਹਨਾਂ ਦੇ ਭਾਈ ਵੀ ਆਏ ਆ ਸੋ ਅਸੀਂ ਇੱਥੇ ਖੜੇ ਆ ਇਹਨਾਂ ਨੇ ਜਿਹੜੇ ਤਹਿਸੀਲਦਾਰ ਸਾਹਿਬ ਸ਼ਾਇਦ ਆਏ ਆ ਡੀਸੀ ਸਾਹਿਬ ਵੱਲੋਂ ਭੇਜਿਆ ਗਿਆ ਤੇ ਇੱਕ ਟੀਐਸਪੀ ਸਾਹਿਬ ਸ਼ਾਇਦ ਆਏ ਆ ਮਨਵਿੰਦਰ ਵੀਰ ਜੀ ਉਹਨਾਂ ਨੇ ਪ੍ਰਸ਼ਾਸਨ ਨੇ ਚਲੋ ਭਰੋਸਾ ਦਿਵਾਇਆ ਜੀ ਇੱਕ ਐਫਆਈਆਰ ਕੱਢ ਦਿੱਤੀ ਗਈ ਹੈ ਜ਼ੀਰੋ ਨੰਬਰ ਔਰ ਕੱਲੇ ਫਰੀਦਕੋਟ ਨਹੀਂ ਪੰਜਾਬ ਦੇ ਵਿੱਚ ਕੋਈ ਵੀ 도ਛੀ ਅਸ਼ਲੀਲ ਵੀਡੀਓ ਇਹੋ ਜਿਹਾ ਬਣਾਉਂਦਾ ਉਹਤੇ ਪਰਚਾ ਦਰਜੇ ਕਰਨਗੇ ਸੋ ਮੈਂ ਬੇਨਤੀ ਕਰਦਾ ਵੀ ਜਿਹੜੀ ਸਾਡੀ ਦਿੱਤੀ ਹੋਈ ਦਿੱਤਾ ਹੋਇਆ ਮੰਗ ਪੱਤਰ ਆ ਉੱਤੇ ਥੋੜਾ ਜਿਹਾ ਧਿਆਨ ਦੇਵੋ ਤੇ ਉਹ ਕਿਤੇ ਵੀ ਪੰਜਾਬ ਚ ਨਹੀਂ ਇੰਡੀਆ ਚ ਬਾਹਰ ਦੇ ਜਿਹੜੇ ਪ੍ਰਧਾਨ ਮੰਤਰੀ ਕੈਨੇਡਾ ਦੇ ਅਮਰੀਕਾ ਦੇ ਉਹ ਵੀ ਦਰਬਾਰ ਸਾਹਿਬ ਆ ਕੇ ਮੱਥਾ ਟੇਕ ਕੇ ਗਏ ਆ ਇਹ ਤੁਹਾਡਾ ਵੀ ਸਾਝਾ ਦਰਬਾਰ ਆ ਸਾਡੀ ਜਿੰਦ ਜਾਨ ਆ ਐ ਹੋਣਾ ਕੁਝ ਕਰਨਾ ਟੌਣ ਤੋਂ ਪਹਿਲਾਂ ਸਾਡੇ ਗੋਲੀ ਮਾਰ ਦੋ ਸਾਨੂੰ ਬੰਮਾਂ ਰਾਂ ਡਾ ਦੋ ਫਿਰ ਜੋ ਮਰਜ਼ੀ ਕਰੀ ਚੱਲਿਓ ਸੋ ਉਹਨਾਂ ਨੂੰ ਵੀ ਬੇਨਤੀ ਆ ਕੈਨੇਡਾ ਸਰਕਾਰ ਅਮਰੀਕਾ ਸਰਕਾਰ ਬਾਹਰ ਦੀਆਂ ਕੰਟਰੀਆਂ ਇੰਡੀਆ ਦੀ ਸਰਕਾਰ ਮੋਦੀ ਸਾਹਿਬ ਨੂੰ ਤੁਸੀਂ ਦਸਤਾਰ ਬਨ ਕੇ ਦਰਬਾਰ ਸਾਹਿਬ ਆਏ ਸਿੱਖਾਂ ਨੇ ਤੁਹਾਡੇ ਤੇ ਕਿੰਨਾ ਭਰੋਸਾ ਕੀਤਾ ਸਾਡੇ ਜਿਹੜੇ ਮਸਲੇ ਆ ਅਧੂਰੇ ਆ ਉਹ ਪੂਰੇ ਕਰ ਦਿਓ ਜੀ ਤੇ ਨਾਲ ਜਿਹੜੀਆਂ ਅਸ਼ਲੀਲ ਵੀਡੀਓ ਬਣ ਰਹੀਆਂ ਬਣਾ ਰਹੇ ਆ ਉਹਨਾਂ ਤੇ ਐਫਆਈਆਰ ਹੋਵੇ ਤਾਂ ਕਿ ਇਹ ਜਿਹੜਾ ਜ਼ੁਲਮ ਹੈ ਰੋਕਿਆ ਜਾਵੇ ਜੀ। ਉਹ ਹੜਤਾਲ ਵੇਖੋ ਮੇਰੇ ਵੱਲੋਂ ਨਹੀਂ ਸੀ ਬਾਬਾ ਜੀ ਉਹਨਾਂ ਨੇ ਸਾਰਿਆਂ ਨੇ ਜਥੇਬੰਦੀ ਨੇ ਫੈਸਲਾ ਲਿਆ ਵੀ ਜੇਕਰ ਐਫਆਈਆਰ ਦਰਜ ਹੋ ਗਈ ਹੈ ਇੱਥੇ ਪ੍ਰਸ਼ਾਸਨ ਪਹੁੰਚ ਕੇ ਸਾਨੂੰ ਦੇ ਰਿਹਾ ਤੇ ਭਰੋਸਾ ਦਿਵਾ ਰਿਹਾ ਵੀ ਆਉਣ ਵਾਲੇ ਸਮੇਂ 'ਚ ਕੋਈ ਵੀ ਇਦਾਂ ਦੀ ਜਿਹੜੀ ਅਸ਼ਲੀਲ ਵੀਡੀਓ ਤਿਆਰ ਕਰਦਾ ਸੀ ਜਲਦ ਤੋਂ ਜਲਦ ਕਾਰਵਾਈ ਕਰਾਂਗੇ। ਸੋ ਨਹੀਂ ਕਾਰਵਾਈਆਂ ਹੁੰਦੀਆਂ ਇਹ ਧਿਆਨ ਵਿੱਚ ਨਹੀਂ ਲਿਆ ਜਾਂਦਾ ਆ ਹੜਾਂ ਕਰਕੇ ਅਸੀਂ ਹੋਰ ਇਹ ਕਹਿੰਦੇ ਵੀ ਹੜਾਂ ਦੇ ਕਰਕੇ ਚਲੋ ਸਰਕਾਰ ਵੀ ਰੁਝੀ ਐ 2 ਮਹੀਨੇ ਹੋਰ ਟਾਈਮ ਲੈ ਲਓ ਫਿਰ ਅਸੀਂ ਸੰਘਰਸ਼ ਤਿੱਖਾ ਕਰਾਂਗੇ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਾਬਾ ਮਨਪ੍ਰੀਤ ਸਿੰਘ ਜੀ ਸਾਡੇ ਵੀਰ ਉਹ ਹੜਤਾਲ ਤੇ ਇਸ ਕਰਕੇ ਬੈਠੇ ਸੀ ਕਿਉਂਕਿ ਕਰੀਬ 10 ਦਿਨ ਪਹਿਲਾਂ ਅਸੀਂ ਡੀਸੀ ਦਫ਼ਤਰ ਉਹਨਾਂ ਦੇ ਪੇਸ਼ ਹੋ ਕੇ ਇੱਕ ਦਰਖਾਸਤ ਦਿੱਤੀ ਸੀ ਇੱਕ ਇਹ AI ਐਪ ਜਿਹੜਾ ਹੈ ਉਸ ਦੇ ਨਾਲ ਸ੍ਰੀ ਦਰਬਾਰ ਸਾਹਿਬ ਢੰਦਾ ਦਿਖਾਇਆ ਅਤੇ ਸਾਡੇ ਗੁਰੂ ਸਾਹਿਬਾਨਾਂ ਦੀਆਂ ਤਸਵੀਰਾਂ ਦੇ ਨਾਲ ਛੇੜਛਾੜ ਕਰਕੇ ਸੋਸ਼ਲ ਮੀਡੀਆ ਤੇ ਪਾਈਆਂ ਪਈਆਂ। ਉਹਨਾਂ ਦੇ ਅਸੀਂ ਕਾਰਵਾਈ ਸੰਬੰਧੀ ਜਿਹੜੀ ਦਰਖਾਸਤ ਦਿੱਤੀ ਸੀ ਉਸੇ ਦਿਨ ਹੀ ਸਾਡੇ ਵੀਰ ਬਾਬਾ ਮਨਪ੍ਰੀਤ ਸਿੰਘ ਜੀ ਨੇ ਬੇਨਤੀ ਕੀਤੀ ਸੀ ਜੇਕਰ ਤੁਸੀਂ 10 ਦਿਨ ਦੇ ਵਿੱਚ ਕੋਈ ਕਾਰਵਾਈ ਨਹੀਂ ਕਰੋਗੇ ਤਾਂ ਅਸੀਂ 6 ਤਰੀਕ ਨੂੰ ਜਿਹੜਾ ਪੁਖ ਹੜਤਾਲ ਤੇ ਬੈਠਾਂਗੇ। ਸੋ ਜਦੋਂ ਅੱਜ ਬਾਬਾ ਜੀ ਸਵੇਰੇ ਪੁਖ ਹੜਤਾਲ ਤੇ ਬੈਠੇ ਸਾਡੇ ਵੀਰ ਮਨਪ੍ਰੀਤ ਸਿੰਘ ਜੀ ਤੁਰੰਤ ਪੁਲਿਸ ਨੇ ਕਾਰਵਾਈ ਕਰਦੇ ਆ ਸਾਨੂੰ ਇੱਕ ਐਫ ਆਈ ਆਰ ਦੀ ਕਾਪੀ ਦਿੱਤੀ ਹੈ ਕਿਉਂਕਿ ਜਿਹੜਾ ਵਕੂਆ ਆ ਸ੍ਰੀ ਹਰਮੰਦਰ ਸਾਹਿਬ ਦਾ ਆ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਸ਼ਹਿਰ ਵਿੱਚ ਇੱਕ ਥਾਣੇ ਦੇ ਵਿੱਚ ਜਿਹੜਾ ਪਰਚਾ ਕੱਟਿਆ ਗਿਆ ਉਹਦੀ ਐਫ ਆਈ ਆਰ ਸਾਨੂੰ ਕਾਪੀ ਮਿਲ ਗਈ ਹੈ ਕਿਉਂਕਿ ਜਿੱਤੇ ਵੀ ਕੋਈ ਐਸੀ ਕੋਈ ਕੋਈ ਵੀ ਸ਼ਖਸ ਜਿਹੜਾ ਘਣਾਉਣੀ ਹਰਕਤ ਕਰੇਗਾ ਉਹਨੂੰ ਪਰਚੇ ਵਿੱਚ ਨਾਮਜ਼ਦ ਕੀਤਾ ਜਾਵੇਗਾ ਸਾਨੂੰ ਪੁਲਿਸ ਪ੍ਰਸ਼ਾਸਨ ਨੇ ਔਰ ਸਾਰਿਆਂ ਨੇ ਭਰੋਸਾ ਦਿਵਾਇਆ ਸੋ ਜਿੱਥੇ ਮੈਂ ਬਾਬਾ ਜੀ ਦਾ ਧੰਨਵਾਦ ਕਰਦਾ ਉਹਨਾਂ ਨੇ ਸਾਡੀ ਬੇਨਤੀ ਨੂੰ ਸਵੀਕਾਰ ਕਰਦੇ ਆ ਜੋ ਅੱਜ ਇੱਥੇ ਧਰਨਾ ਸੀ ਖਤਮ ਕਰ ਰਹੇ ਆ ਸੋ ਬਾਬਾ ਜੀ ਦਾ ਵੀ ਧੰਨਵਾਦ ਹੈ ਤੇ ਪੁਲਿਸ ਪ੍ਰਸ਼ਾਸਨ ਦਾ ਵੀ ਧੰਨਵਾਦ ਹੈ ਜਿਨ੍ਹਾਂ ਨੇ ਐਫ ਆਈ ਆਰ ਦੀ ਕਾਪੀ ਸਾਨੂੰ ਸੌਂਪੀ ਹੈ ਤੇ ਅੱਗੇ ਸਾਨੂੰ ਪ੍ਰੋਸੈਸ ਦਵਾਇਆ ਅੱਗੇ ਤੋਂ ਕੋਈ ਗਲਤ ਐਸਾ ਨਹੀਂ ਹੋਏਗਾ ਸਰ ਆ ਜਿ ਸਖਤਤ ਤੇ ਹੁੰਦੀਆਂ ਫੜ ਢਾਲ ਦੇ ਬੈਠੀਆਂ ਸੀ ਕੀ ਮੰਗ ਸੀ ਔਰ ਕੀ ਜਿਹੜੀਆਂ ਇਹ ਸਿੱਖ ਜਥੇਬੰਦੀਆਂ ਜਿਹੜੀਆਂ ਫਰੀਦਕੋਟ ਦੇ ਵਿੱਚ ਭਾਈ ਕਨੀਆ ਸਿੰਘ ਚੌਂਕ ਦੇ ਵਿੱਚ ਜਿਹੜੀਆਂ ਬੈਠਿਆ ਇਹਨਾਂ ਦੀ ਡਿਮਾਂਡ ਹੈਗੀ ਵੀ ਕੁਝ ਦਿਨ ਪਹਿਲਾਂ ਇਹਨਾਂ ਨੇ ਡੀਸੀ ਆਫਿਸ ਇੱਕ ਕੰਪਲੇਨਟ ਦਿੱਤੀ ਸੀ ਵੀ ਜਿਹੜੀਆਂ ਦਰਬਾਰ ਸਾਹਿਬ ਸ੍ਰੀ ਸਚਕੰਡ ਸਾਹਿਬ ਦੀਆਂ ਜਿਹੜੀਆਂ ਵੀਡੀਓ ਵਾਇਰਲ ਹੋ ਰਹੀਆਂ ਵਾਂ ਗਲਤ ਤਰੀਕੇ ਨਾਲ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਉਸ ਸੰਬੰਧ ਵਿੱਚ ਜਿਹੜੀ ਸਚਕੰਡ ਦਰਬਾਰ ਸਾਹਿਬ ਦੀ ਜਿਹੜੀ ਵੀਡੀਓ ਆਈ ਉਹਦੇ ਲਈ ਆਲਰੇਡੀ ਇੱਕ ਐਫਆਈਆਰ ਜਿਹੜੀ ਆ ਉਹ ਦਰਜ ਹੋ ਚੁੱਕੀ ਆ ਜੇ ਦੀ ਕਾਪੀ ਅਸੀਂ ਇਹਨਾਂ ਨੂੰ ਮੁਹੱਈਆ ਕਰਵਾ ਦਿੱਤੀ ਹੈਗੀ ਉਸ ਤੋਂ ਇਲਾਵਾ ਜੋ ਵੀ ਜੇ ਕਿਸ ਕੋਈ ਐਵੀਡੈਂਸ ਕਿਸੇ ਤਰ੍ਹਾਂ ਦਾ ਕੋਈ ਦੋਸ਼ੀ ਇੱਥੇ ਫਰੀਦਕੋਟ ਪੁਲਿਸ ਤੇ ਏਰੀਆ ਦਾ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਪਾਇਆ ਜਾਂਦਾ ਵਾ ਤੋਂ ਅਸੀਂ ਇੱਥੋਂ ਉਹਨਾਂ ਨੂੰ ਜਿਹੜੇ ਅੰਮ੍ਰਿਤਸਰ ਪੁਲਿਸ ਹੈਗੀ ਆ ਉਹਨਾਂ ਨੂੰ ਇਹਦਾ ਸਹਿਯੋਗ ਕਰਾਂਗੇ ਫੜ ਕੇ ਜੋ ਵੀ ਐਵੀਡੈਂਸ ਆ ਉਹ ਪ੍ਰੋਵਾਈਡ ਕਰਾਂਗੇ ਸਰ ਕਥੜਤਾਲ ਦਾ ਹੁਣ ਕੀ ਅੱਗੇ ਚੱਲੇਗੀ ਜਾਂ ਕੀ ਕੀ ਗੱਲਬਾਤ ਹੋਵੇਗੀ ਅ ਬਾਬਾ ਜੀ ਨੇ ਤਾਂ ਇਹੀ ਕਿਹਾ ਹੈਗਾ ਵੀ ਸਾਨੂੰ ਤੁਸੀਂ ਚਲੋ ਵਿਸ਼ਵਾਸ ਦਵਾਇਆ ਹੈਗਾ ਵੀ ਜਿਹਦੇ ਵੀ ਕਸੂਰ ਆ ਉਹਨਾਂ ਦੇ ਖਿਲਾਫ ਜਿਹੜੀ ਹੈਗੀ ਸਖਤ ਤੋਂ ਸਖਤ ਕਾਰਵਾਈ ਹੋਊਗੀ ਤੇ ਅਸੀਂ ਵੀ ਵਿਸ਼ਵਾਸ ਦਿੱਤਾ ਇਹਨਾਂ ਨੂੰ ਕਿ ਕਿਸੇ ਵੀ ਕਿਸੇ ਵੀ ਦੋਸ਼ੀ ਨੂੰ ਬਖਸ਼ਿਆ ਨਹੀਂ ਜਾਊਗਾ ਪੁਲਿਸ ਵਾਲਾਂ ਇੰਟੈਲੀਜੈਂਸ ਲੱਗੀ ਦੀ ਹੈ ਇਸ ਮਾਮਲੇ ਨੂੰ ਬਿਲਕੁਲ ਜੀ ਪੁਲਿਸ ਮਹਿਕਮਾ ਜਿਹੜਾ ਹੈਗਾ ਸਾਡਾ ਜਿਹੜਾ ਸਾਰੇ ਜਿਹੜੇ ਸਾਡੇ ਸੈੱਲ ਹੈਗੇ ਟੈਕਨੀਕਲ ਤੌਰ ਤੇ ਇਸ ਉਹ ਜਿਹੜੀ ਐਵੀਡੈਂਸ ਆ ਉਹ ਇਕੱਠੀ ਕੀਤੀ ਜਾ ਰਹੀ ਆ ਕਿ ਇਸ ਦੇ ਪਿੱਛੇ ਜਿਹੜੇ ਸ਼ਰਾਧਤੀ ਇਨਸਾਨ ਆ ਕਿਹੜੇ ਆ ਉਹਨਾਂ ਨੂੰ ਜਲਦੀ ਤੋਂ ਜਲਦੀ ਫੜ ਕੇ ਉਹਨਾਂ ਨੂੰ ਸੁਜਾ ਦਿੱਤੀ ਜਾਵੇ ਜਿਹੜਾ ਚਨ ਮਾਂਸਤਾ ਨੂੰ ਮਾਂਸਤਾ ਤੋਂ 10 ਦਿਨ ਪਹਿਲਾਂ ਆਇਆ ਉਹ ਮਾਂਸਤਾ ਦੀਆਂ ਸਟਾਰੋ ਤੇ ਵਿਚਾਰਿਆ ਕਿ ਉਹਨਾਂ ਦੇ ਤੇ ਪਿਆਸ ਦਾ ਬਹੁਤ ਹੀ ਜਲਦਕਾਰਵੀ ਕਰ ਲਈ ਹੈ ਜੋ ਵੀ ਕੋਈ ਗਤੀਵਿਧੀ ਕਰਦਾ ਸਾਹਮਣੇ ਆਇਆ ਤੁਰੰਤ ਉਹਤੇ ਕਾਰਵਾਈ ਕੀਤੀ ਜਾਵੇ